ਦੇ ਨਾਲ। ਹਾਂਜੀ, ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਇਸ ਦੇ ਬਾਰੇ ਤੁਹਾਡੀ ਕੀ ਵਿਚਾਰਧਾਰਾ ਹੈ?
ਅਸੀਂ ਜੀ ਜ਼ਿਲ੍ਹਾ ਫਿਰੋਜ਼ਪੁਰ ਤੋਂ ਇੱਥੇ ਆਏ ਹਾਂ। ਅਸੀਂ ਪਹਿਲਾਂ ਪੰਜਾਬੀਆਂ ਨੇ 2-4 ਮਹੀਨੇ ਜਿਹੜਾ ਪੰਜਾਬ ਦੇ ਵਿੱਚ ਮੋਦੀ ਨੂੰ ਸੁਨੇਹਾ ਦਿੱਤਾ ਸੀ ਵੀ ਸਾਨੂੰ ਦਿੱਲੀ ਆਉਣ ਲਈ ਮਜਬੂਰ ਨਾ ਕਰ, ਪਰ ਇਹਨਾਂ ਨੇ ਸਮਝਿਆ ਵੀ ਪੰਜਾਬੀ ਹੁਣੀ ਮੈਨੂੰ ਢਾਹ ਨਹੀਂ ਸਕਦੇ। ਪਰ ਅੱਜ ਇਹਨੂੰ ਪਤਾ ਲੱਗ ਗਿਆ ਵੀ ਸਾਰਾ ਪੰਜਾਬ, ਹਰਿਆਣਾ, ਹੋਰ ਜਿੰਨੀਆਂ ਵੀ ਸਟੇਟਾਂ ਸਾਡੇ ਕਿਸਾਨ ਵੀਰ ਆ ਸਾਰੇ ਸਾਰੇ ਇੱਥੇ ਪਹੁੰਚ ਚੁੱਕੇ ਆ। ਸਾਰਿਆਂ ਦੇ ਕੋਲ ਤੁਸੀਂ ਟਰੈਕਟਰ ਟਰਾਲੀਆਂ 'ਚ ਆ ਵੀਰ ਲੰਗਰ ਪਕਾਉਂਦੇ ਆ, ਸਾਰਾ ਦੇਖ ਲਿਆ। ਸਾਡੇ ਕੋਲ 6-6 ਮਹੀਨੇ ਦਾ ਰਾਸ਼ਨ ਨਾਲ ਲੈ ਕੇ ਆਏ ਅਸੀਂ। ਪਰ ਮੋਦੀ ਹੁਣ ਇਹ ਭੁੱਲ ਗਿਆ ਵੀ ਜਿਹੜੇ ਨੇ ਤਿੰਨ ਕਾਲੇ ਕਾਨੂੰਨ ਸਾਡੇ ਕਿਸਾਨਾਂ ਦੇ ਵਿਰੁੱਧ ਪਾਸ ਕੀਤੇ ਆ। ਇਹਨਾਂ ਜਦੋਂ ਸਾਡੇ ਕਿਸਾਨ ਵੀਰ ਇਹਨਾਂ ਦੇ ਨਾਲ ਮੀਟਿੰਗ ਕਰਨ ਜਾਂਦੇ ਆ, ਇਹਨਾਂ ਦੇ ਮੰਤਰੀ ਨੂੰ ਮੁੜਕਾ ਆ ਜਾਂਦਾ। ਉਹ ਸਮਝਦਾ ਸੀ ਖੁਨੀ ਇਹਨਾਂ ਦੇ ਕਿਸਾਨ ਅਨਪੜ੍ਹ ਆ, ਪਰ ਸਾਡੇ ਲੀਡਰ ਇਹੋ ਜਿਹੇ ਕਿਸਾਨ ਲੀਡਰ ਇੰਨੇ ਪੜ੍ਹੇ ਲਿਖੇ ਆ। ਉਹਨਾਂ ਨੇ ਜਦੋਂ ਇਹਨਾਂ ਨੂੰ ਪੁੱਛਿਆ ਵੀ ਜਿਹੜਾ ਤੁਸੀਂ ਇਹ ਕਾਲਾ ਕਾਨੂੰਨ ਬਣਾਇਆ ਤੇ ਤੁਸੀਂ ਕਿਹੜੇ ਅਫਸਰਾਂ ਨੇ ਦੀ ਸਲਾਹ ਨਾਲ ਬਣਾਇਆ, ਕਿਵੇਂ ਬਣਾਇਆ, ਪਰ ਉਹਨਾਂ ਨੂੰ ਇਹਦਾ ਜਵਾਬ ਨਹੀਂ ਆਇਆ। ਸਾਡੇ ਕਿਸਾਨ ਭਰਾਵਾਂ ਨੇ ਕਿਹਾ ਵੀ ਜਿਹੜੇ ਕੋਆਪਰੇਟਿਵ ਘਰਾਣੇ ਆ ਨਾ, ਉਹਨਾਂ ਦੇ ਸੀਓ ਜਿਹੜੇ ਤੁਸੀਂ ਉਹਨਾਂ ਨੇ ਸੱਦ ਕੇ ਤੁਹਾਨੂੰ ਕਾਨੂੰਨ ਬਣਾ ਕੇ ਦਿੱਤਾ, ਉਹਨਾਂ ਦੇ ਹੱਕ ਵਿੱਚ ਇਹ ਕਾਨੂੰਨ ਪਾਸ ਕੀਤਾ ਤੁਸੀਂ, ਨਾ ਕਿ ਸਾਡੇ ਕਿਸਾਨਾਂ ਦੇ ਹੱਕ ਵਿੱਚ ਪਾਸ ਕੀਤਾ। ਪਰ ਹੁਣ ਮੋਦੀ ਨੂੰ ਇਸ ਗੱਲ ਦੀ ਸਮਝ ਆ ਗਈ ਆ। ਤੁਸੀਂ ਵੇਂਹਦੇ ਜਾਓ, ਇੱਕ ਦੋ ਦਿਨ ਚ ਰਸਤੇ 'ਚ ਤੁਸੀਂ ਦੇਖਿਆ ਹੋਣਾ ਕਿਸਾਨ ਵੀਰ ਕਿੰਨੇ ਦਿੱਲੀ ਵੱਲ ਨੂੰ ਵੀਰਾਂ ਘੱਤ ਕੇ ਆਉਂਦੇ ਆ, ਪਰ ਉਹ ਅਸੀਂ ਭੱਜਣ ਨਹੀਂ ਦੇਵਾਂਗੇ, ਇਹਦੀ ਧੌਣ ਤੇ ਗੋਡਾ ਰੱਖ ਕੇ ਜਾਵਾਂਗੇ, ਇਹਨੂੰ ਪਤਾ ਲੱਗ ਜੂ ਪੰਜਾਬੀਆਂ ਨਾਲ ਪੰਗਾ ਲਿਆ ਜੀ।
ਜੀ ਬਿਲਕੁਲ। ਮੇਰਾ ਅਗਲਾ ਸਵਾਲ ਤੁਹਾਨੂੰ ਹੈ, ਜਿਵੇਂ ਕਿ ਕੁਝ ਮੰਤਰੀਆਂ ਨੇ ਅਸਤੀਫੇ ਦਿੱਤੇ ਨੇ, ਸੋ ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹ ਉਹਨਾਂ ਦੀ ਸਿਆਸਤ ਹੈ ਜਾਂ ਫਿਰ ਕਿਸਾਨਾਂ ਦੇ ਲਈ ਹਮਦਰਦੀ ਹੈ?
ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡਾ ਦਰਦ ਤੁਸੀਂ ਸੁਣਨ ਆਏ ਆ, ਕਿਉਂਕਿ ਹੋਰ ਵੀ ਮੀਡੀਆ ਬਹੁਤ ਘੁੰਮਦਾ, ਉਲਟੇ ਪੁਲਟੇ ਸਵਾਲ ਪੁੱਛਦਾ ਕਿ ਕਿਸਾਨ ਕੁਝ ਗਲਤ ਬੋਲਣ ਤੇ ਸਾਨੂੰ ਕੋਈ ਮੌਕਾ ਮਿਲੇ। ਦੂਜੀ ਗੱਲ ਆ ਸਿਆਸਤ ਦੀ, ਸਿਆਸਤ ਖੇਡ ਹੋ ਰਹੀ ਆ, ਪਰ ਸਾਡੇ ਜਿਹੜੇ ਕਿਸਾਨ ਵੀਰਾਂ ਨੇ ਕਿਸੇ ਵੀ ਮੰਤਰੀ ਨੂੰ ਇੱਥੇ ਆਉਣ ਨਹੀਂ ਦਿੱਤਾ। ਜਿਹੜਾ ਆਊਗਾ ਕਿਸਾਨ ਬਣ ਕੇ ਆਊਗਾ, ਆਪਣੀ ਕੋਈ ਨੇਤਾਗਿਰੀ ਕਰਨ ਇੱਥੇ ਕੋਈ ਨਹੀਂ ਆਇਆ। ਦੂਜੇ ਨੰਬਰ ਤੇ ਅਸੀਂ ਅਸਤੀਫੇ ਦੀ ਜਿਹੜੀ ਗੱਲ ਕਰਦੇ ਆ, ਅਸਤੀਫਾ ਉਹਨਾਂ ਨੇ ਆਪਣੀ ਕੁਰਸੀ ਬਚਾਉਣ ਲਈ, ਗਾਂਹ ਵੀ ਵੋਟਾਂ ਲੜਨੀਆਂ, ਗਾਂਹ ਵੀ ਪੰਜਾਬ 'ਚ ਆਉਣਾ ਉਹਨੀ, ਤਾਂ ਵੀ ਅਸਤੀਫੇ ਦਿੱਤੇ ਗਏ ਆ। ਚਲੋ ਜੋ ਵੀ ਕੀਤਾ ਕਿਸਾਨਾਂ ਦੇ ਹਿੱਤ 'ਚ ਕੀਤਾ, ਅਸੀਂ ਇਸ ਦਾ ਵੀ ਕੋਈ ਬਹੁਤਾ ਵੱਡਾ ਵਿਰੋਧ ਨਹੀਂ ਕਰਦੇ, ਸਮਰਥਨ ਕਰਦੇ ਆ। ਸੋ ਧੰਨਵਾਦ।
ਜਿਵੇਂ ਕਿਸਾਨਾਂ ਨੂੰ ਖਾਲਿਸਤਾਨ ਦਾ ਜਾਂ ਟੈਰਰਿਸਟ ਦਾ ਨਾਮ ਦਿੱਤਾ ਜਾ ਰਿਹਾ, ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਇਹ ਤਾਂ ਗੱਲ ਆ ਕਿ ਇਹ ਇੱਕ ਸਾਜ਼ਿਸ਼ ਆ। ਖਾਲਿਸਤਾਨ ਅਸੀਂ ਕਿਹਨਾਂ ਤੋਂ ਅਲੱਗ ਹੋਣਾ? ਅਸੀਂ ਹਰਿਆਣੇ ਤੋਂ ਅਲੱਗ ਹੋਣਾ, ਅਸੀਂ ਬਿਹਾਰ ਤੋਂ, ਜਿਨ੍ਹਾਂ ਬਗੈਰ ਸਾਡਾ ਇੱਕ ਪਲ ਵੀ ਨਹੀਂ ਸਰ ਸਕਦਾ। ਹਰਿਆਣੇ ਨੇ ਸਾਡਾ ਕਿੰਨਾ ਸਾਥ ਦਿੱਤਾ, ਕਿ ਇੱਕ ਭਰਾਵਾਂ ਬੰਦੀ ਜੋ ਅੱਜ ਗੱਠ ਬਣ।